ਪਠਾਨਕੋਟ ਦੇ ਚੱਕੀ ਦਰਿਆ ਤੋਂ ਪਿੰਡ ਕੁਠੇਰ ਦੇ ਦੋ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਨੇ। ਇਹ ਨੌਜਵਾਨ ਪਿਛਲੇ ਦੋ ਦਿਨ ਤੋਂ ਲਾਪਤਾ ਸਨ, ਜਿਸ ਦੀ ਸ਼ਿਕਾਇਤ ਰਿਸ਼ਤੇਦਾਰਾਂ ਵੱਲੋਂ ਥਾਣਾ ਸ਼ਾਹਪੁਰ ਕੰਡੀ ਵਿੱਚ ਕੀਤੀ ਗਈ ਸੀ। ਪਰਿਵਾਰ ਵਾਲਿਆਂ ਨੇ ਇਹਨਾਂ ਦੇ ਕਤਲ ਕੀਤੇ ਜਾਣ ਦਾ ਸ਼ੱਕ ਜ਼ਾਹਰ ਕੀਤਾ ਹੈ। ਉੱਥੇ ਹੀ ਲਾਸ਼ਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਛੱਬੀ ਤਰੀਕ ਬਾਰਾਂ ਸਵਾ ਸਾਢੇ ਬਾਰਾਂ ਵਜੇ ਦੇ ਕਰੀਬ ਘਰੋਂ ਨਿਕਲੇ ਨੇ ਤਿੰਨ ਲੜਕੇ ਹੀ ਇਹ, ਸੰਜੀਵ ਕੁਮਾਰ ਤੇ ਸਤੀਸ਼ ਕੁਮਾਰ ਤੇ ਰਜਤ ਕੁਮਾਰ, ਰਜਤ ਸਿੰਘ। ਇਹ ਤਿੰਨੋਂ ਅ, ਘਰੋਂ ਨਿਕਲੇ ਨਾ, ਸਾਨੂੰ ਕੋਈ ਪਤਾ ਨਹੀਂ ਕਿੱਥੇ ਗਏ ਨੇ, ਕਿੱਥੇ ਨਹੀਂ ਗਏ। ਪਰ ਮਾੜੀ ਮੋਟੀ ਛਾਣਬੀਨ ਤੋਂ ਸਤੀਸ਼ ਕੁਮਾਰ ਨੇ ਸਾਨੂੰ ਇਹ ਦੱਸਿਆ ਵੀ ਉਹ ਛਤਵਾਲ ਦੀ ਤਰਫ ਗਏ ਨਾ। ਸਾਨੂੰ ਕੱਲ੍ਹ ਸਵੇਰ ਨੌਂ ਵਜੇ ਕਰੀਬ ਸ਼ਾਹਪੁਰਕੰਡੀ ਥਾਣੇ ਜਾ ਕੇ ਰਿਪੋਰਟ ਕਰਵਾਈ ਹੈ। ਸ਼ਾਹਪੁਰਕੰਡੀ ਥਾਣੇ ਵਾਲੇ ਨੇ ਘਰ ਆਏ ਨਾ, ਉਹਨਾਂ ਤਾਂ ਛਾਣਬੀਨ ਕੀਤੀ ਹੈ। ਇਹ ਕਹਿੰਦਾ ਵੀ ਮੈਂ ਛਤਵਾਲ ਉੱਥੇ ਚੱਕੀ ਦੇ ਕੋਲ ਲਾਹ ਲਾਹ ਦਿੱਤਾ ਜਾ ਕੇ ਇਹਨਾਂ ਨੂੰ, ਤੇ ਫਿਰ ਉਹਦੇ ਬਾਅਦ ਮੈਨੂੰ ਨਹੀਂ ਪਤਾ ਵੀ ਕਿੱਥੇ ਚੱਲ ਗਏ ਨੇ, ਕਿੱਥੇ ਨਹੀਂ ਗਏ। ਤੇ ਸਾਨੂੰ ਸ਼ੱਕ ਹੈਗਾ ਆ ਕੋਈ ਰੰਜਿਸ਼ ਰੁੰਜਿਸ਼ ਹੋ ਸਕਦੀ ਹੈ। ਆਏ ਮੰਗੇ ਕਰਨੇ ਆ, ਸਾਨੂੰ ਇਨਸਾਫ ਚਾਹੀਦਾ ਹੈ। ਇਹ
ਇਹ ਮੁੰਡੇ ਦੋ ਐ ਅਹ ਕੁਠੇੜ ਪਿੰਡ ਦੇ, ਪਰਸੋਂ ਨਹਾਣ ਆਏ ਸੀ, ਆਪਣੇ ਘਰ ਵਾਲਿਆਂ ਨੂੰ ਦੱਸ ਕੇ ਗਏ ਸੀ ਨਹਾਣ ਚੱਲੇ ਹਾਂ ਆਪਾਂ। ਅੱਜ ਇਹਨਾਂ ਦੀ ਡੈੱਡ ਬੋਡੀ ਚੱਕੀ ਅਹ, ਜਿਹੜਾ ਪਾਣੀ ਹੈਗਾ ਇਹ 'ਚੋਂ ਮਿਲੀ ਹੈ। ਆਪਾਂ ਇੱਥੇ ਮੌਕੇ ਤੇ ਪਹੁੰਚ ਗਏ, ਬਟ ਮੋਹਤਬਰਾਂ ਦੇ ਦੱਸਣ ਮੁਤਾਬਕ ਇਹ ਏਰੀਆ ਹਿਮਾਚਲ ਦਾ ਪੈਂਦਾ। ਸੋ ਮੋਹਤਬਰਾਂ ਦੇ ਕਹਿਣ ਦੇ ਮੁਤਾਬਕ ਆਪਾਂ ਅਹ, ਜਿਹੜੀ ਨੂਰਪੁਰ ਪੁਲਿਸ ਉਹਨਾਂ ਦਾ ਵੇਟ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਜੋ ਡਿਸਕਸ ਕਰਕੇ ਜੋ ਕਾਰਵਾਈ ਬਣਦੀ ਕਰਦੇ ਹਾਂ।
ਆਪਣੇ ਬੱਚਿਆਂ ਦੇ ਮ੍ਰਿਤਕ ਸਰੀਰ ਦੇ ਲਈ ਪਰਿਵਾਰ ਨੂੰ ਤਕਰੀਬਨ ਤਿੰਨ ਤੋਂ ਚਾਰ ਘੰਟੇ ਉਡੀਕ ਕਰਨੀ ਪਈ, ਕਿਉਂਕਿ ਜਿਸ ਥਾਂ ਦੋਵੇਂ ਲਾਸ਼ਾਂ ਮਿਲੀਆਂ ਸਨ ਉਹ ਪੰਜਾਬ ਤੇ ਹਿਮਾਚਲ ਸੀਮਾ ਨਾਲ ਲੱਗਦਾ ਇਲਾਕਾ ਹੈ, ਜਿਸ ਦੇ ਚੱਲਦੇ ਮੌਕੇ ਤੇ ਪਹੁੰਚੀ ਪੰਜਾਬ ਤੇ ਹਿਮਾਚਲ ਦੀ ਪੁਲਿਸ ਇਸ ਮਾਮਲੇ ਨੂੰ ਇੱਕ ਦੂਜੇ ਦੇ ਗਲ ਪਾ ਰਹੀ ਸੀ। ਕਾਫੀ ਦੇਰ ਬਾਅਦ ਹਿਮਾਚਲ ਪੁਲਿਸ ਨੇ ਮੰਨਿਆ ਕਿ ਇਹ ਜਗ੍ਹਾ ਹਿਮਾਚਲ ਵਿੱਚ ਪੈਂਦੀ ਹੈ। ਪਠਾਨਕੋਟ ਤੋਂ ਸੁਖਜਿੰਦਰ ਕੁਮਾਰ, Jagbani ਟੀਵੀ।